Sarbjit sangrurvi ਦੀ ਰਚਨਾ। ਲੈਣ ਲਈ ਬਦਲਾ ਪਤਾ ਨਹੀਂ ਕਿਹੜੇ ਜਨਮਾਂ ਦਾ, ਲੈਣ ਲਈ ਬਦਲਾ ਪਤਾ ਨਹੀਂ ਕਿਹੜੇ ਜਨਮਾਂ ਦਾ, ਕਿਹੜੇ ਜਨਮਾਂ ਦਾ। ਲੈਣ ਲਈ ਬਦਲਾ ਪਤਾ ਨਹੀਂ ਕਿਹੜੇ ਜਨਮਾਂ ਦਾ। ਸਾਨੂੰ ਰਜ ਰਜ ਰੈਣ ਸਤਾਉਂਦੇ ਨੇ, ਸਾਨੂੰ ਰਜ ਰਜ ਰੈਣ ਸਤਾਉਂਦੇ ਨੇ। ਚਾਲਾਂ ਭੈੜੀਆਂ ਚੱਲਣ ਤੋਂ ਸੰਗਰੂਰ ਵੀ, ਚਾਲਾਂ ਭੈੜੀਆਂ ਚੱਲਣ ਤੋਂ ਸੰਗਰੂਰ ਵੀ, ਉਹ ਕਦੇ ਬਾਜ਼ ਨਹੀਂ ਆਉਂਦੇ ਨੇ, ਉਹ ਕਦੇ ਬਾਜ਼ ਨਹੀਂ ਆਉਂਦੇ, ਉਹ ਕਦੇ ਬਾਜ਼ ਨਹੀਂ ਆਉਂਦੇ। ਲੱਭਦੇ ਰਹਿੰਦੇ ਜਿਸ ਲਈ ਸੋਮਾ ਖੁਸ਼ੀਆਂ ਦਾ ਸੰਗਰੂਰ ਵੀ, ਲੱਭਦੇ ਰਹਿੰਦੇ ਜਿਸ ਲਈ ਸੋਮਾ ਖੁਸ਼ੀਆਂ ਦਾ ਸੰਗਰੂਰ ਵੀ। ਲੈਣ ਲਈ ਬਦਲਾ ਪਤਾ ਨਹੀਂ ਕਿਹੜੇ ਜਨਮਾਂ ਦਾ, ਸਾਨੂੰ ਰੱਜ ਰੱਜ ਰੈਣ ਸਤਾਉਂਦੇ ਨੇ, ਸਤਾਉਂਦੇ ਨੇ।